ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਜੀ ਸ਼ਬਦ ਕਰਦੇ ਹਾਂ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ। ਬਹੁਤ ਹੀ ਪਿਆਰਾ ਸ਼ਬਦ, ਔਰ ਇਹ ਸ਼ਬਦ ਆਪ ਜੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਲਈ ਇਸ ਸ਼ਬਦ ਦੀ ਤਿਆਰੀ ਕਰ ਸਕਦੇ ਹੋ। ਬਹੁਤ ਹੀ ਪਿਆਰਾ ਸ਼ਬਦ ਹੈ ਔਰ ਜੋ ਇਹਦੀ ਟਿਊਨਿੰਗ ਹੋਏਗੀ ਉਹ ਵੀ ਸੰਗਤਾਂ ਨੂੰ ਬਹੁਤ ਪਸੰਦ ਹੈ, ਕਿਉਂਕਿ ਇਹ ਜੋ ਟਿਊਨਿੰਗ ਤੇ ਆਪਾਂ ਕਰਾਂਗੇ ਇਹ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਦੀ ਟਿਊਨਿੰਗ ਦਰਬਾਰ ਸਾਹਿਬ ਵਾਲੇ ਉਹਨਾਂ ਦੀ ਟਿਊਨਿੰਗ ਤੇ ਹੈਗਾ। ਵੇਖੋ ਜੀ ਕਿਸ ਤਰੀਕੇ ਨਾਲ ਹੋਣਾ ਹੈ। ਸ਼ਬਦ ਆਪਣਾ ਇੱਥੋਂ ਸ਼ੁਰੂ ਹੋਏਗਾ, ਮੈਂ ਨਾਲ ਦੀ ਨਾਲ ਦੱਸੀ ਵੀ ਜਾਵਾਂਗੀ ਤੁਹਾਨੂੰ। ਵੇਖੋ ਰੇ ਤੋਂ ਸ਼ੁਰੂ, ਆਪਣਾ ਫੋਰਥ ਬਲੈਕ ਸਾ, ਔਰ ਸ਼ਬਦ ਆਪਾਂ ਇੱਥੋਂ ਰੇ ਤੋਂ ਸ਼ੁਰੂ ਕਰਾਂਗੇ। ਔਰ ਇਹਦੇ ਵਿੱਚ ਜਿਹੜੇ ਜਿਹੜੇ ਸੁਰ ਲੱਗਣੇ ਨੇ, ਰੇ ਦੋਨੋਂ ਲੱਗਣਗੇ, ਰੇ ਸ਼ੁੱਧ ਵੀ ਲੱਗੇਗਾ, ਕੋਮਲ ਵੀ ਲੱਗੇਗਾ, ਔਰ ਇਹਦੇ ਵਿੱਚ ਗਾ ਮਾ ਤੀਵਰ ਲੱਗੇਗਾ ਔਰ ਧਾ ਦੋਨੋਂ ਲੱਗਣਗੇ, ਕੋਮਲ ਵੀ ਲੱਗੇਗਾ ਧਾ ਤੇ ਸ਼ੁੱਧ ਧਾ ਵੀ ਲੱਗੇਗਾ। ਤੇ ਇੱਥੋਂ ਤੱਕ ਸ਼ਬਦ ਜਾਏਗਾ ਸਾ ਤੱਕ, ਤਾਰ ਸਪਤਕ ਵਾਲਾ ਸਾ, ਇੱਥੋਂ ਤੱਕ ਸ਼ਬਦ ਜਾਏਗਾ। ਵੇਖੋ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਇਹ ਸਥਾਈ ਹੈਗਾ। ਵੇਖੋ, ਧੰਨ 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 ਧੰਨ, ਰੇ ਰੇ ਸ਼ੁੱਧ ਕੋਮਲ, ਧੰਨ ਧੰਨ ਰੇ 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 ਗਾ, ਰਾਮ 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 ਰੇ ਰੇ ਨੀ ਰੇ, ਰੇ ਰੇ ਨੀ ਰੇ, ਰਾਮ ਦਾਸ ਗੁਰ, ਰਾਮ ਦਾਸ ਗੁਰ, ਦਾਸ ਗੁਰ, ਰਾਮ ਦਾਸ ਗੁਰ। ਦਾਸ ਜਦੋਂ ਆ ਜਾਏਗਾ, ਰਾਮ ਦਾਸ ਗੁਰ, ਰੇ ਰੇ ਨੀ ਰੇ, ਰੇ ਰੇ। ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ, ਜਿਨ ਸਿਰਿਆ, ਸਿਰਿਆ ਵੇਖੋ ਦੋ ਤੇ, ਸਿਰਿਆ, ਰੇ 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 ਮਾ, ਮਾ ਤੀਬਰ, ਇਹ ਮਾ ਤੀਬਰ ਹੈ, ਇਹ ਲੱਗੇਗਾ। ਜਿਨ ਸਿਰਿਆ ਤਿਨੈ, ਰੇ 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 ਮਾ, ਮਾ ਪ ਧਾ, ਮਾ ਪ ਧਾ, ਸਵਾਰਿਆ, ਸਵਾਰਿਆ, ਧਾ ਮਾ ਧਾ ਪਾ ਮਾ, ਧਾ ਮਾ ਧਾ ਪਾ ਮਾ। ਇਹ ਸਥਾਈ ਹੋ ਗਿਆ ਇੱਥੋਂ ਤੱਕ। ਜਿਨ ਸਿਰਿਆ ਤਿਨੈ ਸਵਾਰਿਆ, ਧੰਨ ਧੰਨ ਰਾਮਦਾਸ ਗੁਰ। ਅੰਤਰਾ ਵੇਖੋ ਇੱਥੋਂ ਧਾ ਤੋਂ। ਪੂਰੀ ਹੋਈ ਕਰਾਮਾਤ, ਪੂਰੀ ਹੋਈ, ਪੂਰੀ ਹੋਈ, ਧਾ ਧਾ ਨੀ ਨੀ ਸਾ ਨੀ ਧਾ ਕਰਾਮਾਤ। ਕਰਾਮਾਤ ਵੇਖੋ ਚਾਰ ਤੇ, ਕਰਾ ਕਰਾਮਾਤ, ਧਾ ਨੀ ਧਾ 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 ਪ ਮਾ, ਦੋਨੋਂ ਧਾ ਲੱਗਣਗੇ, ਕੋਮਲ ਸ਼ੁੱਧ। ਧਾ ਨੀ ਧਾ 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 ਪ ਮਾ, ਪੂਰੀ ਹੋਈ ਕਰਾਮਾਤ, ਇੱਕ ਵਾਰੀ ਇਸ ਤਰੀਕੇ ਨਾਲ ਪੜ੍ਹ ਕੇ ਵਾਪਸ ਵੇਖੋ। ਪੂਰੀ ਹੋਈ ਕਰਾਮਾਤ, ਕਰਾਮਾਤ ਇੱਥੋਂ ਤੱਕ ਆਉਣਾ, ਦੂਸਰੀ ਵਾਰ ਇੱਥੇ ਰੁਕ ਜਾਣਾ। ਆਪ ਸਿਰਜਣ ਹਾਰੇ ਤਾਰਿਆ, ਇੱਥੋਂ ਤੱਕ ਕਰਕੇ ਕਰਾਮਾਤ ਇੱਥੋਂ ਤੱਕ ਬੋਲ ਕੇ ਆਪ ਸਿਰਜਣ, ਆਪ ਸਿਰਜਣ, ਧਾ ਪਾ ਮਗਾ, ਆਪ ਸਿਰਜਣ ਹਾਰੇ ਹਾਰੇ, ਗਾ ਮਾ ਮਾ ਪਾ ਮਾ, ਗਾ ਮਾ ਮਾ ਪਾ ਮਾ, ਤਾਰਿਆ ਤਾਰਿਆ, ਗਾ ਮਾ ਗਾ ਰੇ, ਗਾ ਮਾ ਗਾ ਰੇ, ਤਾਰਿਆ। ਆਪ ਸਿਰਜਣ ਹਾਰੇ ਤਾਰਿਆ, ਇਹ ਲਾਈਨ ਬੋਲ ਕੇ ਫਿਰ ਵਾਪਸ ਸਥਾਈ ਵਾਲੀ, ਜਿਨ ਸਿਰਿਆ ਤਿਨੈ ਸਵਾਰਿਆ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਪੂਰੀ ਹੋਈ ਕਰਾਮਾਤ, ਪੂਰੀ ਹੋਈ ਕਰਾਮਾਤ, ਆਪ ਸਿਰਜਣ ਹਾਰੇ ਤਾਰਿਆ, ਆਪ ਸਿਰਜਣ ਹਾਰੇ ਤਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਸਿੱਖੀ ਅਤੇ ਸੰਗਤੀ, ਸਿੱਖੀ ਅਤੇ ਸੰਗਤੀ, ਪਾਰ ਬ੍ਰਹਮ ਕਰ ਨਮਸਕਾਰਿਆ। ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ।